ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਚੋਣ ਜਾਬਤਾ ਲੱਗ ਚੁੱਕਿਆ ਹੈ ਤੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਨ੍ਹਾਂ ਨੂੰ ਇਸ ਵਾਰ ਟਿਕਟ ਮਿਲੀ ਹੈ, ਉਹ ਆਪਣੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਪਰ ਇੱਕ ਨੁਮਾਇੰਦਾ ਅਜਿਹਾ ਹੈ ਜਿਨ੍ਹਾਂ ਨੂੰ ਲੁਧਿਆਣਾ ਤੋਂ ਮੁੜ ਟਿਕਟ ਦਿੱਤੀ ਗਈ ਹੈ। ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਅਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਨਾਲ ਜੁੜੇ ਹੋਏ simarjit singh bains। ਤੇ ਤੁਹਾਨੂੰ ਦੱਸ ਦਈਏ ਕਿ ਬੈਂਸ ਸਿਰਫ ਆਪਣੇ ਪ੍ਰਚਾਰ ਪ੍ਰਸਾਰ ਦੇ ਵਿੱਚ ਹੀ ਨਹੀਂ ਜੁਟੇ, ਪ੍ਰਚਾਰ ਪ੍ਰਸਾਰ ਦੇ ਨਾਲ ਨਾਲ ਉਹਨਾਂ ਦੇ ਸਟਿੰਗ ਕਰਨ ਦਾ ਸਿਲਸਿਲਾ ਵੀ ਬਾਦਸਤੂਰ ਜਾਰੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਡਿਪਟੀ ਜ਼ਿਲ੍ਹਾ ਸਿੱਖਿਆ ਅਫਸਰ ਐਮਸੀ ਮਨੀ ਕਲੈਕਟਰ ਅਮਿਤ ਮਿੱਤਲ ਰਾਹੀਂ 70,000 ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ ਅਤੇ ਉਸ ਤੋਂ ਬਾਅਦ ਰਿਸ਼ਵਤ ਵਾਪਸ ਕਰਵਾਈ। ਆਓ ਪਹਿਲਾਂ ਇਸ ਵੀਡੀਓ ਤੇ ਨਜ਼ਰ ਮਾਰਦੇ ਹਾਂ, ਉਸ ਤੋਂ ਬਾਅਦ ਬਾਕੀ ਦੀਆਂ ਗੱਲਾਂ ਕਰਦੇ ਹਾਂ।
ਜਿਹਦੇ ਵਿੱਚ ਪੰਜਾਬ ਦੇ ਉਹ ਹੱਕੀ ਯੋਧੇ, ਪੰਜਾਬ ਦੀਆਂ ਉਹ ਪਾਰਟੀਆਂ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੇ ਹਕੂਕ ਦੀ ਰਾਖੀ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਹਮੇਸ਼ਾ ਮਾਫੀਆ ਤੇ ਕਰਪਸ਼ਨ ਦੇ ਖਿਲਾਫ ਗੱਲ ਕੀਤੀ ਹੈ। ਮੈਂ ਧੰਨਵਾਦ ਕਰਦਾ ਲੋਕ ਇਨਸਾਫ ਪਾਰਟੀ ਦੇ ਸਰਪ੍ਰਸਤ, ਲੋਕ ਇਨਸਾਫ ਪਾਰਟੀ ਦੀ ਕੋਰ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਲੁਧਿਆਣਾ ਲੋਕ ਸਭਾ ਸੀਟ ਤੋਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਲੋਕ ਇਨਸਾਫ ਪਾਰਟੀ ਦਾ ਉਮੀਦਵਾਰ ਐਲਾਨਿਆ। ਮੈਂ ਲੋਕਾਂ ਦੀਆਂ ਉਮੀਦਾਂ ਤੇ ਹਮੇਸ਼ਾ ਯਤਨ ਕੀਤਾ ਉਸ ਭਗਵਾਨ ਵਾਹਿਗੁਰੂ ਦੀ ਕਿਰਪਾ ਸਦਕਾ, ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਜੋ ਭਾਵਨਾ ਤੁਸੀਂ ਮੇਰੇ 'ਚ ਪ੍ਰਗਟ ਕਰੋਗੇ, ਕਦੇ ਉਹਦੇ ਵਿੱਚ ਖੋਟ, ਉਹਦੇ ਵਿੱਚ ਕੋਈ ਕਮੀ ਨਹੀਂ ਹੋਏਗੀ। ਜਿਹੜਾ ਕਰਪਸ਼ਨ ਦੇ ਖਿਲਾਫ, ਜਿਹੜਾ ਮਾਫੀਏ ਦੇ ਖਿਲਾਫ, ਜਿਹੜਾ ਪੰਜਾਬ ਦੀ ਧਰਤੀ ਤੇ ਚਿੱਟੇ ਦੇ ਬਰਖਲਾਫ ਲੋਕ ਇਨਸਾਫ ਪਾਰਟੀ ਨੇ ਅੰਦੋਲਨ ਸ਼ੁਰੂ ਕੀਤਾ ਹੈ, ਮੈਂ ਆਖਰੀ ਦਮ ਤੱਕ ਉਸ ਅੰਦੋਲਨ ਦੇ ਉੱਤੇ ਕੰਮ ਕਰਦਾ ਰਹਾਂਗਾ।
ਬੋਲੇ ਸੋ ਨਿਹਾਲ।
ਚੱਲ ਚੱਲ
ਫੜ ਵੀ ਦਵਿੰਦਰ, ਫੜ ਇਹਨੂੰ। ਚੱਲ ਜੀ ਉਦਣ ਦਾ ਹਵਾ ਕਰੀ ਜਾਂਦਾ ਤੂੰ।
ਕੋਈ ਨਹੀਂ, ਚੱਲਦੇ ਆ। ਕਿੰਨੇ ਪੈਸੇ ਲਏ?
70,000 ਪੂਰਾ ਜੀ, ਇਹਦੀ ਜੇਬ ਅੰਦਰ ਲੈ ਕੇ ਚੱਲੋ ਇਹਨੂੰ ਹੱਥ 'ਚ ਫੜ ਕੇ।
ਕੱਢ, ਗਿਣਤੀ ਕਰ। ਚੱਲ ਨੋ, ਤੂੰ ਨਹੀਂ ਹੱਥ ਲਾਉਣੇ।
ਨਾ ਨਾ, ਗਿਣਤੀ ਕਰ, ਆਪਣੇ ਆਪ ਗਿਣਤੀ ਕਰ।
ਚੱਲ ਗਿਣਤੀ ਕਰ, ਗਿਣਤੀ ਕਰ, ਗਿਣਤੀ, ਗਿਣਤੀ ਕਰ। ਪਿੱਛੇ ਖੜਾ, ਚੱਲ ਤੂੰ ਸੁਣਦਾ ਨਹੀਂ?
ਇਹਨੂੰ ਅੰਦਰ ਲੈ ਕੇ ਚੱਲੋ।
ਪਿੱਛੇ ਖੜ ਤੂੰ, ਇਹ ਚੌੜਾ ਹੋ ਕੇ ਖੜਾ, ਇਹਦੇ ਨੇੜੇ ਆ। ਚੱਲ ਗਿਣਤੀ ਕਰ ਕਿੰਨੇ।
ਇਹ ਉਦਣ ਦਾ ਮੇਰੇ ਮਗਰ ਪਿਆ ਪਿਆ ਸਰ, ਪੈਸੇ ਦੋ, ਪੈਸੇ ਦੋ।
ਗਿਣਤੀ ਕਰ, ਗਿਣਤੀ ਕਰ, ਗਿਣਤੀ। ਲਿਆਓ ਨੋਟ ਨੰਬਰ ਕੱਢੋ ਕਿੱਥੇ ਆ ਤੇ ਟੈਲੀ ਕਰਾਂ ਨੰਬਰ। 70,000 ਰੁਪਈਆ, 70,000 ਰੁਪਈਆ।
ਸਰ ਕੋਈ ਦੋ
ਕਿੰਨੇ ਬੱਚੇ ਸਕੂਲ ਦੇ ਵਿੱਚ? ਸਿਰਫ 107 ਬੱਚੇ। ਗਰੀਬ ਦੇ ਜਵਾਕ ਕਿੱਥੇ ਜਾਣਗੇ? ਦੱਸ ਮੈਨੂੰ। ਤੈਨੂੰ ਕੋਈ ਸ਼ਰਮ ਨਾਮ ਦੀ ਚੀਜ਼ ਹੈ? ਕਿੰਨੀ ਤਨਖਾਹ ਤੇਰੀ?
ਨਾਲ ਹੋ ਜਾਓ ਬਾਈ, ਮਾੜੇ ਨਾਲ ਹੋ ਜਾਓ, ਨਾਲ ਹੋ ਜਾਓ, ਅੱਗੇ ਹੋ ਜਾਓ ਬਾਈ ਮਾੜਾ ਜਿਹਾ।
25,000। 25,000 ਚ ਢਿੱਡ ਨਹੀਂ ਭਰਦਾ।
ਆ ਮਾੜਾ ਜਿਹਾ
ਠਹਿਰ ਜਾ ਇੱਕ ਮਿੰਟ, ਨੰਬਰ ਕੱਢ, ਕਿੱਥੇ ਆ, ਲਿਆਓ।
ਸਰ, ਇਹਨੂੰ ਅੰਦਰ ਲੈ ਕੇ ਚੱਲੋ ਮਾੜਾ
ਅੱਗੇ ਕਰ ਲਓ
ਨਾ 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 ਨਾ, ਇੱਥੇ ਫੜ, ਫੜ, ਇੱਥੇ ਲਿਆਓ, ਕਿੱਥੇ ਆ?
ਜਿਹਾ ਇਹਨੂੰ ਅੰਦਰ।
ਲਿਆਓ ਨੋਟਾਂ ਵਾਲੇ ਨੰਬਰ ਲਿਆਓ, ਕਿੱਥੇ ਆ?
ਮੈਂ ਸਭ ਅੰਦਰ ਲੈ ਜਾਓ ਜੀ। ਇਹਨੂੰ ਸਕੂਲ ਅੰਦਰ ਲੈ ਕੇ ਚੱਲੋ ਸਰ।
ਖਾਲਸਾ ਜੀ ਕਿੱਥੇ ਆ?
ਬਾਈ ਜੀ, ਬਾਈ ਅੱਗੇ ਮਾੜਾ ਜਿਹਾ ਅੱਗੇ
ਚੱਲ ਯਾਰ ਤੂੰ ਕੱਢ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਇਓ ਜੀ, ਆਇਓ।
ਕੀ ਨਾਮ ਤੇਰਾ ਹੈ?
ਇਹਨੂੰ ਸਕੂਲ ਅੰਦਰ ਲੈ ਕੇ ਚੱਲੋ ਵੀਰੇ।
ਸੌਰੀ ਬਾਅਦ ਚ ਕੀ ਨਾਮ ਦੱਸ, ਕੀ ਆ ਤੇਰਾ? ਅਮਿਤ। ਕੀ ਆ ਇੱਥੇ?
ਡਾਟਾ ਐਂਟਰੀ 70-70 ਹਜ਼ਾਰ ਰੁਪਇਆ ਕਿਹਦੇ ਕਿਹਦੇ ਲਈ ਲਿਆ? ਕਿਹਦੇ ਲਈ ਆ ਦੋਸਤਾਂ ਨੇ ਪੈਸੇ?
ਇਹ ਸਰ ਕਹਿੰਦਾ ਸਕੂਲ ਬੰਦ ਕਰ ਦੇਣਾ, ਡਿਪਟੀ ਸਾਹਿਬ ਦਾ ਨਾਮ ਲੈ ਕੇ ਕਹਿੰਦਾ ਹੈ।
ਡਿਪਟੀ ਡੀਓ ਕੀ ਨਾਮ ਉਹਦਾ?
ਹਾਂ, ਕੁਲਦੀਪ ਸਿੰਘ, ਕੁਲਦੀਪ ਸਿੰਘ, ਕੁਲਦੀਪ।
ਕੀ ਨਾਮ? ਕੁਲਦੀਪ ਸਿੰਘ। ਹੋਰ ਐਲਏ ਕਿਹੜਾ ਸੀ ਨਾਲ?
ਹਾਂਜੀ, ਐਲਏ ਸਰ ਇੱਥੇ ਹੀ ਆ ਸਕੂਲ ਚ। ਕੀ ਨਾਮ ਆ ਦੱਸੋ ਐਲਏ ਦਾ? ਐਲਏ ਮੈਨੂੰ ਕਹਿੰਦਾ
ਚੱਲ ਗਿਣਤੀ ਕਰਾ, ਨੰਬਰ ਨੋਟ ਟੈਲੀ ਕਰਾ, ਚੱਲ ਇਹਦੇ ਨਾਲ ਆਹੀ ਨੰਬਰ ਹੈਗੇ।
ਸਰ ਫੋਨ ਕੀਤੇ ਹੈਗੇ ਆ ਜੀ।
ਚੱਲ ਚੱਲ ਚੱਲ, 138 ਨੰਬਰ ਹੈਗਾ ਪਹਿਲਾਂ, ਦੂਜਾ ਨੰਬਰ ਨੋਟ ਕਰਾ ਚੱਲ।
ਹੈਗੇ ਜੀ 799। ਹੈਗੇ ਜੀ 804।
807
ਵੀਰੇ ਆ ਜਾ ਤੂੰ ਵੀ, ਆ ਜਾ ਤੂੰ ਵੀ,
ਹਾਂਜੀ।
ਹੈਗਾ, 827,
807 ਹੈਗਾ।
ਆ ਜਾ, ਆ ਜਾ, ਖਿੱਚ ਕੇ ਆ ਜਾ ਮਾੜਾ ਜਿਹਾ।
ਹੈਗੇ ਸਰ, ਪੰਮਨ ਮੱਕਾ ਦੇ
804, ਚੱਲ ਚੱਲ ਅੱਗੇ ਟੈਲੀ ਕਰਾ ਸਾਰੇ।
ਹੈਲੋ ਵੀਰੇ,
804 39।
804, 039, 344,
574।
573, 546, 511, 112, 554,
511। 112। 199। 367।
199, 367,
819।
919, 912,
945।
ਹਾਂ 945 ਤੋਂ ਅੱਗੇ, ਹਾਂ
5। 918।
918 ਅੱਗੇ ਚੱਲ,
ਐਵੇਂ ਹੀ ਤਾਂ ਇੱਥੋਂ ਦਾ ਕੰਪਿਊਟਰ ਟੀਚਰ ਆ, ਕੈਂਪ ਦਾ ਕੰਪਿਊਟਰ ਟੀਚਰ ਆ
900, ਹਾਂ 609, ਹਾਂ
400।
ਸਕੂਲ ਦਾ, ਸਕੂਲ ਦਾ।
845, 927 ਅੱਗੇ ਚੱਲ, ਹਾਂ ਹਾਂ
600। 617। 70।
ਹਾਂ 631,
ਕੁਛ ਨਹੀਂ, ਪੈਸੇ ਲੈਂਦਾ ਫਿਰਿਆ ਗਿਆ।
ਹਾਂ ਅੱਗੇ ਬੋਲ,
844। 665।
ਹਾਂ
669।
ਹਾਂ
640।
ਹਾਂ ਇਹ ਕਿਉਂਕਿ ਉਹਦਾ ਕੈਂਪਸ ਹੈਗਾ ਤੇ ਉਹਨੂੰ ਦੱਸੀ ਅਸੀਂ ਵੀ ਤੇਰਾ ਮੁਲਾਜ਼ਮ ਤੇਰੀ ਬਿਲਡਿੰਗ ਦੇ ਵਿੱਚ ਆਹ ਕਰਤੂਤਾਂ ਕਰਦਾ ਹੈ।
963।
ਕਹਿੰਦਾ ਪਹਿਲੇ ਕਹਿੰਦਾ 50,000 ਰੁਪਏ ਲੈਣਾ, ਹੁਣ ਕਹਿੰਦਾ ਮੈਨੂੰ 70 ਦਿਓ, ਤੁਸੀਂ ਦੁਖੀ ਬਹੁਤ ਕੀਤਾ, ਐਦਾਂ ਕਹਿੰਦਾ ਮੂੰਹ।
ਹਾਂ
ਹਾਂ,
ਆ ਸੁਣ ਲਓ, ਆ ਪੀੜਤ ਹੈਗਾ, ਇਹ ਪੀੜਤ ਆ, 50,000 ਦੇ ਵਿੱਚ ਡਨ ਹੋਇਆ ਸੀ। ਇਹਨੂੰ ਵੀ ਲਿਆ ਇੱਧਰ ਨੂੰ ਮਾੜਾ ਜਿਹਾ, ਇੱਥੇ ਕਰ, ਇੱਧਰ ਆ ਇੱਥੇ।
ਨਹੀਂ ਸਰ, ਮੈਂ ਥੋੜੀ ਕੁਛ ਲਿਆ ਜੀ।
ਬੇਟਾ ਤੈਂ ਨਹੀਂ ਲਿਆ ਤੇ ਕਿਹਦੇ ਗਏ ਤੇ ਲਏ ਦੱਸ ਨਾ।
ਸਰ, ਮੈਂ ਨਹੀਂ ਲਿਆ ਜੀ।
ਹਾਂ ਹਾਂ,
ਪਹਿਲੇ ਕਹਿੰਦਾ 50 ਦਿਓ, ਜਦੋਂ ਅਸੀਂ ਇੱਕ ਅੱਧਾ ਦਿਨ ਲਈ ਲੇਟ ਹੋ ਗਏ ਕਿਉਂਕਿ ਬੈਂਸ ਸਾਹਿਬ ਨਾਲ ਗੱਲ ਕਰਨੀ ਸੀ ਅਸੀਂ। ਇਹ ਕਹਿੰਦਾ 70 ਦਿਓ।
ਇਹਨੂੰ ਇੰਨਾ ਮਤਲਬ ਸਾਨੂੰ ਮੇਰਾ ਖਿਆਲ ਮਹੀਨਾ ਹੋ ਗਿਆ ਹੋਊ ਇਹਦੇ ਮਗਰ ਛੱਡਿਆ ਨੂੰ। Deputy DO and LA legal adviser ਦੋਨੋਂ ਜਣਿਆਂ ਦਾ ਐਮਸੀ ਹੈਗਾ, ਮਨੀ ਕਲੈਕਟਰ ਇਹ ਪਰਸਨ।
ਪੂਰੀ ਗੱਲ ਦੱਸੋ ਸਰ, ਹੈ ਕੀ ਮਾਮਲਾ ਕੀ?
ਦੱਸ ਬੇਟਾ ਪੂਰੀ ਗੱਲ।
ਆਪਣਾ ਸਕੂਲ ਆ ਜੀ ਪੱਖੋਵਾਲ ਰੋਡ ਤੇ, GPL academy, GPL academy. ਤੇ ਜਦੋਂ ਇਹਨੂੰ ਬੰਦੇ ਨੂੰ ਇਹ ਆਏ ਉੱਥੇ, ਇਹਨਾਂ ਦਾ ਨਾ ਦੋ ਰਿਪੋਰਟਰ ਨੇ, ਪ੍ਰੈਸ ਰਿਪੋਰਟਰ ਇੱਕ ਬਖਸ਼ੀ ਨਾਂ ਦਾ, ਇੱਕ ਰਿਪੋਰਟਰ ਹੋਰ ਆ, ਫੇਕ ਨੇ, ਉਹ ਆਪਣੇ ਆਪ ਨੂੰ ਉਹਨਾਂ ਨੇ ਪਾਲੇ ਹੋਏ।
ਫੇਕ ਰਿਪੋਰਟਰਸ ਇਹਨਾਂ ਦੇ ਪਾਲੇ ਹੋਏ ਆ, ਲੋਕਾਂ ਦੀਆਂ ਫੇਕ ਕੰਪਲੇਂਟਾਂ ਕਰਦੇ ਆ, ਫਿਰ ਉਹ ਕੰਪਲੇਂਟ ਨੂੰ ਕਲੋਜ਼ ਕਰਨ ਵਾਸਤੇ ਸੈਟਿੰਗ ਜਿਹੜੀ ਇਹ ਸੈਟੀ ਬੈਠਾ ਡੀਓ ਆਫਿਸ ਦਾ।
ਜਦੋਂ ਉਹ ਆਏ ਹੁਣ ਬਖਸ਼ੀ,
ਕੀ ਨਾਮ ਬਖਸ਼ੀ ਤੇ ਹੋਰ ਕੀ ਦੱਸਿਆ?
ਮੱਕੜ।
ਮੱਕੜ, ਸਰਦਾਰ ਤੇ ਇੱਕ ਮੋਨਾ ਐਨਕ
ਅੱਛਾ।
ਸਾਡੇ ਕੋਲ ਪੂਰੀ ਰਿਕਾਰਡਿੰਗ ਆ ਉਹਨਾਂ ਦੀ, ਉਹ ਸਰਕਾਰੀ ਦਫ਼ਤਰ ਕਹਿ ਕੇ ਵੜਦੇ ਅੰਦਰ, ਸਾਰਾ ਕੁਝ ਕੱਢ ਕੇ ਫਿਰ ਉਹ ਫੇਕ ਕੰਪਲੇਂਟ ਕਰਦੇ।
ਲੱਗੀ ਹੋਈ ਆ, ਉਹਨਾਂ ਦੀ ਰਿਕਾਰਡਿੰਗ ਪਈ ਆ। ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਤੁਸੀਂ ਕਿੱਥੋਂ ਆਏ ਹੋ, ਉਹ ਕਹਿੰਦਾ ਤੁਹਾਨੂੰ ਦੱਸਣਾ ਨਹੀਂ, ਨਹੀਂ ਲੜਾਈ ਹੋ ਪਊ ਆਪਣੀ।
ਇਹ ਵੀ ਰਿਕਾਰਡਿੰਗ, ਸਾਰੇ ਕੁਝ ਰਿਕਾਰਡਿੰਗ ਜਿਹੜਾ ਤੂੰ ਦੱਸ ਰਿਹਾ, ਸਾਰਾ ਰਿਕਾਰਡਿੰਗ ਦੇ ਵਿੱਚ ਉਹ ਫੇਸਬੁੱਕ ਤੇ ਚਾੜਿਆ ਹੋਇਆ,
ਸਰ, ਮੇਰਾ ਨਾਮ ਜਸਪ੍ਰੀਤ ਸਿੰਘ ਜੀ।
ਸਾਰਾ ਕੁਝ ਫੇਸਬੁੱਕ ਤੇ ਚਾੜਿਆ ਹੋਇਆ ਸਰ ਉਹਨਾਂ ਨੇ। ਪਰਸੋਂ ਇਹ ਕਹਿ ਕੇ ਆਇਆ, ਇਹ ਅੱਜ ਐਮਐਲਏ ਸਾਹਿਬ ਕਿਉਂ ਆਏ, ਪਰਸੋਂ
ਦੱਸੀ ਜੋ, ਦੱਸੀ ਜੋ।
ਜਦੋਂ ਮੱਕੜ ਦੀ ਕੰਪਲੇਂਟ ਕੀਤੀ ਥਾਣੇ, ਮੱਕੜ ਦੀ ਕੰਪਲੇਂਟ ਕੀਤੀ ਥਾਣੇ, ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕਹਿ ਕੇ ਆਏ।
ਕਮਿਸ਼ਨਰ ਦੇ ਕੀਤੀ ਸੀ ਅਸੀਂ। ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ, ਅਸੀਂ ਗਏ, ਇਹ ਆਏ ਨਹੀਂ ਉੱਥੇ।
ਸ਼ਰਮ ਨਾਮ ਦੀ ਚੀਜ਼ ਨਹੀਂ ਹੈਗੀ। ਇਹ ਆਪਾਂ ਕਹਿੰਦੇ ਹਜੇ ਯੰਗ, ਅਸੀਂ ਕੋਈ ਮਾੜਾ ਮੋਟਾ ਸੁਧਾਰ ਕਰਾਂਗੇ। ਕਿੰਨੀ ਏਜ ਆ? ਸ਼ਰਮ ਆਉਂਦੀ ਹੁਣ ਕਿ ਨਹੀਂ ਆਉਂਦੀ?
ਸਰ, ਮੇਰਾ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ ਜੀ।
ਤੂੰ ਫਿਰ ਜੇ ਤੇਰਾ ਬੇਟਾ ਕੁਛ ਨਹੀਂ ਤੇ ਤੂੰ ਮਨੀ ਕਲੈਕਟਰ ਕਿਉਂ ਬਣਦਾ?
ਮੈਂ ਰਿਕੁਐਸਟ ਕਰਦਾ ਸਰ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਸਰ। ਮੈਂ ਮਨੀ ਕਲੈਕਟਰ ਕੋਈ ਨਹੀਂ ਹੈ, ਅੱਜ ਕੋਈ ਇੱਥੇ ਹੈ ਨਹੀਂਗਾ, ਠੀਕ ਹੈ ਜੀ।
ਹਾਂ ਹਾਂ,
ਚਲੋ ਮੈਂ ਇੱਦਾਂ, ਮੇਰੀ ਗਲਤੀ ਹੈ, ਠੀਕ ਹੈ ਜੀ, ਮੇਰੀ ਗਲਤੀ ਹੈ ਸਰ, ਮੇਰੀ ਗਲਤੀ ਆ।
ਦੱਸ ਦੇ ਹੁਣ ਤੂੰ ਸਾਰੇ ਖੜੇ ਹੋ ਸਕਦਾ ਤੈਨੂੰ ਮੈਂ ਇਹ ਕੰਪਲੇਨੈਂਟ ਤੋਂ ਮਾਫ ਹੀ ਕਰਾ ਦਾਂ, ਤੈਨੂੰ ਹੋ ਸਕਦਾ ਮੈਂ ਤੈਨੂੰ ਮਾਫ ਕਰਾ ਦਾਂ।
ਹਾਂ, ਮੈਂ ਮਾਫੀ ਮੰਗ ਲਈ ਸੀ ਤਾਂ ਮੈਨੂੰ ਅਸਲੀਅਤ ਕੁਛ ਨਹੀਂ, ਮੇਰਾ ਇਹ 'ਚ ਹੈ ਹੀ ਨਹੀਂ ਜੀ ਕੁਛ।
ਅਸਲੀਅਤ ਦੱਸ ਸਾਰਿਆਂ ਨੂੰ ਕੀ ਹੈਗੀ ਹੈ ਤੇ ਦੱਸ ਨਾ ਵੀ ਤੂੰ ਕਿਹਦੇ ਲਈ ਪੈਸੇ ਫੜੇ, ਕੀ ਪ੍ਰੋਬਲਮ ਸੀਗੀ, ਦੱਸ ਸਾਰਿਆਂ ਨੂੰ।
ਸਰ, ਇਹੀ ਹੈ ਵੀ ਇਹਨਾਂ ਦੀ ਜਿੰਨਾ ਗੱਲ ਹੋਈ ਹੈ, ਜੇ ਮੈਂ ਤਾਂ ਕੋਈ ਉਹਦੇ ਵਿੱਚ ਕੁਛ ਨਹੀਂ ਹੈ।
ਗੱਲ ਇਹਦੇ ਨਾਲ ਹੀ ਹੋਈ ਹੈ ਜੀ।
ਮੈਂ ਨਹੀਂ ਨਹੀਂ, ਮੇਰੀ ਇੱਕ ਗੱਲ, ਮੇਰੇ ਨਾਲ ਗੱਲ ਕਿੱਦਾਂ ਹੋਈ ਹੈ ਤੁਹਾਡੇ ਨਾਲ?
ਬੇਟਾ ਸੁਣ ਦੇ ਉਹਦੀ ਗੱਲ ਹੁਣ, ਕੋਈ ਦੱਸ ਦੱਸ, ਕੋਈ ਨਹੀਂ, ਤੂੰ ਆਪਣਾ ਪੱਖ ਦੱਸ ਨਾ, ਦੱਸ।
ਮੇਰੇ ਨਾਲ ਕੋਈ ਗੱਲ ਨਹੀਂ, ਮੈਂ ਇਹਨਾਂ ਦੇ ਸਕੂਲ ਕੋਈ ਚੈਕਿੰਗ ਨਹੀਂ ਕੀਤੀ, ਕੋਈ ਕੁਛ ਨਹੀਂ। ਮੈਨੂੰ ਨਹੀਂ ਪਤਾ ਇਹਨਾਂ ਦੇ ਆਪਸ ਵਿੱਚ ਕੀ ਗੱਲਬਾਤ ਹੋਈ ਹੈ, ਠੀਕ ਹੈ ਜੀ। ਮੈਨੂੰ ਕਿਹਾ ਗਿਆ ਪੈਸੇ ਫੜਨੇ ਆ ਤਾਂ ਮੈਂ ਪੈਸੇ ਫੜ ਲਏ।
ਡੀਓ ਨੇ ਕਿਹਾ ਤੈਨੂੰ? ਕਿਹਨੇ ਕਿਹਾ? ਮੈਂ ਫਿਰ ਤੈਨੂੰ ਮੈਂ ਇਹ ਗੱਲ ਕਹਿ ਰਿਹਾ ਵੀ ਹੋ ਸਕਦਾ ਤੈਨੂੰ ਕਿਤੇ ਨਾ ਕਿਤੇ ਇਹਦੇ ਕੋਲੋਂ ਮੁਆਫੀ ਵਾਲੇ ਖਾਨੇ 'ਚ ਰੱਖਾਂ।
ਸਰ, ਜਿਨ੍ਹਾਂ ਨੇ ਚੈਕਿੰਗ ਕੀਤੀ ਹੈ ਜੀ
ਕੀ ਕਿਹਨੇ ਕਿਹਾ ਸੀ?
ਸਰ, ਜਿੰਨਾ
ਡਿਪਟੀ ਡੀਓ, ਨਾਮ ਦੱਸ ਨਾ ਉਹਦਾ, ਕੀ ਨਾਮ ਉਹਦਾ?
ਹਾਂਜੀ ਸਰ, ਕੁਲਦੀਪ ਸਿੰਘ।
ਕੁਲਦੀਪ ਸਿੰਘ। ਐਂਡ ਐਲਏ ਕੌਣ ਹੈਗਾ?
ਪਹਿਲੇ ਆਪਣਾ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ। ਪ੍ਰਿੰਸੀਪਲ
ਉਹ ਨਹੀਂ ਆਉਂਦੇ ਨਹੀਂ ਜੀ ਕੋਈ ਦੋਨੇ ਆ ਸਾਹਮਣੇ ਬੈਠੇ, ਉਹ ਵੀ ਨਹੀਂ ਕਹਿੰਦੇ ਸਾਡਾ ਕੋਈ ਲਿੰਕ ਨਹੀਂ ਇਹਨਾਂ ਨਾਲ ਜੀ, ਅਸੀਂ ਮਹਿਕਮਾ ਲੱਗਾ।
ਉਹ ਤਾਂ ਪ੍ਰਾਈਮ ਦੇ ਨੇ।
ਲਿਆਓ ਫਿਰ ਹੁਣ ਮੇਰੀ ਕਰਾਓ ਕ੍ਰਿਸ਼ਨ ਕੁਮਾਰ ਜੀ ਨਾਲ ਗੱਲ। ਉਹਨੂੰ ਦੱਸ ਆ, ਤੈਨੂੰ ਦੱਸਦਾ, ਤੂੰ ਹਜੇ ਵੀ ਲੁਕੋ ਰੱਖਦਾ, ਸਾਰੀ ਗੱਲ ਦੱਸ।
ਸਰ, ਪਲੀਜ਼ ਰਿਕੁਐਸਟ ਹੈ ਜੀ, ਪਤਾ ਹੀ ਕੀ ਹੈ ਜੀ। ਸਰ, ਕੋਈ ਲੁਕੋ ਨਹੀਂ ਸਰ, ਪਲੀਜ਼ ਰਿਕੁਐਸਟ ਹੈ ਜੀ।
ਮੈਂ ਨਹੀਂ ਕਰੂੰਗਾ ਫੋਨ, ਮੈਂ ਕਿਹਾ ਮੈਂ ਫੋਨ ਨਹੀਂ ਕਰੂੰਗਾ, ਤੇਰਾ ਬਚਾਅ ਕਰੂੰਗਾ।
ਮੈਨੂੰ ਗੱਲ ਮੈਂ ਗੱਲ ਦੱਸ ਤਾਂ ਦਿੱਤੀ ਸਰ, ਆਹੀ ਦੋ ਬੰਦਿਆਂ ਨਾਲ ਮੈਂ ਪੈਸੇ ਲਿੱਤੇ
ਤੂੰ ਪਹਿਲਾਂ ਅਸਲੀਅਤ ਦੱਸ ਸਾਰਾ। ਪਹਿਲਾਂ 50,000 'ਚ ਸੈਟਿੰਗ ਕੀਤੀ ਸੀ
ਕੀਤੀ। ਸਰ, ਮੈਨੂੰ ਨਹੀਂ ਇਹਦੇ ਬਾਰੇ ਪਤਾ ਕਿ ਮੈਂ
ਤੈਨੂੰ 50 ਤੋਂ ਬਾਅਦ 70 ਕਿਹਨੇ ਕਿਹਾ ਵੀ 70 ਲੈਣਾ?
ਸਰ, ਮੈਂ ਇਹਨਾਂ ਨੂੰ ਕਿਹਾ ਹੀ ਨਹੀਂ ਕਿ 70 ਦੇਣਾ। ਇਹਨਾਂ ਨੇ ਅੱਜ ਪੈਸੇ ਦਿੱਤੇ ਆ, ਠੀਕ ਹੈ ਜੀ। ਉਸ ਦਿਨ ਦੀ ਗੱਲ ਹੋਈ ਸੀ ਇਹਨਾਂ ਦੀ, ਜ਼ਰੂਰ ਆਏ ਸੀਗੇ, ਇੱਥੇ ਬੈਠੇ ਸੀਗੇ, ਠੀਕ ਹੈ ਜੀ। ਇਹਨਾਂ ਤੋਂ ਮੈਨੂੰ ਪੈਸੇ ਲੈਣ ਲਈ ਕਿਹਾ ਸੀ, ਮੈਂ ਕਿਹਾ ਜੀ ਦੇ ਦਿਓ, ਠੀਕ ਹੈ ਜੀ। ਗੱਲ ਹੋਈ ਵੀ ਇਹਨਾਂ ਨਾਲ ਫੋਨ।
ਇੱਥੇ ਪੈਸੇ ਦੇਣ ਵਾਸਤੇ ਬੁਲਾਇਆ ਸੀ, ਇੱਥੇ ਆਣ ਕੇ।
ਇਹਨਾਂ ਮੈਂ ਦੱਸਦਾ, 50,000 'ਚ ਪਹਿਲਾਂ ਡਨ ਹੋਈ ਇਹਨਾਂ ਦੀ ਆਪਸ 'ਚ ਵੀ 50,000 ਰੁਪਈਆ ਡਿਪਟੀ ਡੀਓ ਸਾਹਿਬ ਲਈ ਤੇ ਜਿਹੜਾ ਹੈਗਾ ਐਲਏ ਲੀਗਲ ਐਡਵਾਈਜ਼ਰ ਉਹਦਾ 5-4 ਹਜ਼ਾਰ ਅਲੱਗ ਹੋਊਗਾ। ਇਹ ਮੁੰਡਾ ਮੇਰੇ ਕੋਲੇ ਵੋਟਾਂ ਦੇ ਦਿਨਾਂ 'ਚ ਆਉਂਦਾ, ਮੈਂ ਯਾਰ ਮੈਂ ਬਿਜ਼ੀ ਹਾਂ ਦੋਸਤਾ, ਹੁਣ ਤੂੰ ਥੋੜਾ ਟਾਈਮ ਰੁਕ ਜਾ। ਉਹ ਮਹੀਨਾ ਕੁ ਰੁਕਣ ਕਰਕੇ 50 ਤੋਂ 70 ਹੋ ਗਿਆ। 20,000 ਰੁਪਈਆ ਲੇਟ ਫੀਸ, ਰਿਸ਼ਵਤ ਲੇਟ ਫੀਸ।
ਨਹੀਂ, ਇਹ ਕਾਹਦੇ ਮੰਗਦੇ ਕਾਹਦੇ ਸੀ ਇਹ?
ਇੱਕ ਫੇਕ ਕੰਪਲੇਂਟ ਕਰਾਈ ਜਾਲੀ ਪੱਤਰਕਾਰ ਕੋਲੋਂ।
ਅੱਛਾ ਜੀ।
ਇਹਨਾਂ ਦੇ ਸਕੂਲ ਦੇ ਬਾਬਤ ਵੀ ਇਹਨਾਂ ਦਾ ਸਕੂਲ ਨਿਯਮ ਸ਼ਰਤਾਂ ਪੂਰੀਆਂ ਨਹੀਂ ਕਰਦਾ, ਉਸ ਕੰਪਲੇਂਟ ਨੂੰ ਫਾਈਲ ਕਰਨ ਦਾ।
ਅੱਛਾ, ਮਤਲਬ ਫਾਈਲ ਕਰਨ ਵਾਸਤੇ।
ਦੋ ਵਾਰ ਗਏ ਡਿਪਟੀ DO ਤੁਹਾਡੇ ਸਕੂਲ, ਦੋ ਵਾਰ ਵਿਜ਼ਿਟ ਕਰਕੇ ਆਏ।
ਹਾਂਜੀ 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 ਹਾਂਜੀ।
107 ਬੱਚਿਆਂ ਦਾ ਸਕੂਲ, ਜਿਹਦੇ ਵਿੱਚੋਂ 20-21 ਬੱਚੇ ਗਰੀਬਾਂ ਦੇ ਫ੍ਰੀ ਪੜ੍ਹਦੇ ਆ।
ਹੂੰ
ਮਤਲਬ ਇਹ ਨਹੀਂ ਹੈਗਾ ਵੀ ਕੋਈ ਬਹੁਤ ਹਾਈ ਫਾਈ ਸਕੂਲ ਆ ਵੀ ਚਲੋ ਵੀ ਪੈਸੇ ਲੈਣ ਚੱਲੇ ਆ।
ਹੂੰ।
ਸ਼ਰਮ ਨਾਂ ਦੀ ਚੀਜ਼ ਹੈ।
ਹੁਣ ਇਹਦੇ ਵਿੱਚ ਕੀ ਆਪਾਂ ਸਰ ਕੋਈ FIR lodge ਕਰਾ ਰਹੇ ਹੋ?
ਮੈਂ ਉਹ ਕਹਿਤਾ ਕ੍ਰਿਸ਼ਨ ਕੁਮਾਰ ਜੀ ਸੈਕਟਰੀ ਐਜੂਕੇਸ਼ਨ ਉਹ ਆ ਰਿਹਾ, ਮੈਨੂੰ ਕਾਲ ਉਹਨਾਂ ਤੇ ਡਿਪਟੀ DO ਇਹ ਆਪੇ ਕਾਰਵਾਈ ਕਰਨਗੇ, ਨਹੀਂ ਕਰਨਗੇ ਵਿਧਾਨ ਸਭਾ ਦੇ ਵਿੱਚ ਪੁੱਛੂੰਗਾ, ਜਵਾਬ ਤਲਬੀ ਤਾਂ ਕਰੂੰਗਾ ਨਾ ਵੀ ਆਓ ਵੀ ਕੀ ਕਾਰਵਾਈ ਕੀਤੀ।
ਬਸ ਠੀਕ ਹੈ। ਬਿਲਕੁਲ ਬਿਲਕੁਲ ਬਿਲਕੁਲ। ਫਾਰ ਨੌਲੇਜ ਸਾਨੂੰ ਮਾੜਾ ਜਿਹਾ ਦੱਸ ਦਿਓ ਯਾਰ।
ਤੂੰ ਇੱਧਰ ਆ ਬੇਟਾ, ਕੰਪਲੇਨੈਂਟ ਮੇਰੇ ਕੋਲ ਆ। ਕਿੱਥੇ ਹੈਗਾ ਰਣਜੀਤ?
ਇੱਥੋਂ ਚੱਲ ਰਿਹਾ ਜੀ, ਤੁਹਾਡੇ ਪੇਜ ਤੋਂ ਹੀ ਲਾਈਵ ਚੱਲ ਰਿਹਾ।
ਅੱਛਾ ਅੱਛਾ, ਆ ਬੇਟਾ ਇੱਧਰ ਆ। ਕੀ ਨਾਂ ਤੁਹਾਡੀ ਅਕੈਡਮੀ ਦਾ?
ਜਸ ਅਕੈਡਮੀ ਦਾ GPL academy.
GPL academy. ਇੱਧਰ ਆ ਤੂੰ ਵੀ। ਮੈਨੂੰ ਪੈਸੇ ਫੜਾਓ, ਕਿੱਥੇ ਉਹਦਾ 70,000 ਤੇ ਜਿਹੜੀਆਂ ਫੋਟੋ ਸਟੇਟਾਂ ਸੀ,
ਖਾਲਸਾ ਜੀ।
ਪੈਸੇ ਤੇ ਉਹ ਨੋਟ ਦੇ ਦਿਓ ਮੈਨੂੰ, ਆ ਫੋਟੋ ਸਟੇਟਾਂ ਦਿਓ, ਲਿਆਓ। ਇੱਧਰ ਆ ਬੱਚੂ ਤੂੰ ਵੀ।
ਅਮਿਤ।
ਕੀ ਨਾਂ ਤੁਹਾਡਾ? ਜਸਪ੍ਰੀਤ। ਇੱਥੇ ਆ ਮੇਰੇ ਕੋਲ। ਛੱਡ ਦੋ, ਕੋਈ ਨਹੀਂ, ਬਸ ਇਹਦਾ ਕੰਮ ਜਿੰਨਾ ਹੋਣਾ ਸੀ ਕਰ ਲਿਆ, ਇਹਦਾ ਡੋਕਾ ਥੋੜੀ ਹੁਣ। ਦੋਸਤੋ, ਤੁਸੀਂ ਸਾਰਾ ਕੁਝ ਦੇਖਿਆ। ਪੰਜਾਬ ਦੇ ਅੰਦਰ 0% ਟੋਲਰੈਂਸ ਔਨ ਕਰਪਸ਼ਨ ਤੇ ਕਰਪਸ਼ਨ ਦੇ ਹਾਲਾਤ ਕੈਸੇ ਆ, ਗਰੀਬ ਆਦਮੀ ਕਿੱਥੇ ਜਾਏਗਾ।
ਥੋੜਾ ਪਿੱਛੇ ਆ ਜਾਓ ਵੀਰ।
ਇਹ ਜਸਪ੍ਰੀਤ ਦੇ ਭਾਬੀ ਜੀ ਇੱਕ ਸਕੂਲ ਚਲਾਉਂਦੇ ਆ ਪੱਖੋਵਾਲ ਰੋਡ ਦੇ ਉੱਤੇ, ਜਿਹਦੇ ਵਿੱਚ 107 ਦੇ ਕਰੀਬ ਬੱਚੇ ਆ ਐਂਡ ਜਿਹਦੇ ਚੋਂ 20-22 ਬੱਚੇ ਗਰੀਬ ਦੇ ਫ੍ਰੀ ਪੜ੍ਹ ਰਹੇ ਆ। ਮਤਲਬ ਬਹੁਤ ਛੋਟਾ ਜਿਹਾ ਸਕੂਲ ਆ। DO ਮਹਿਕਮਾ, DO, deputy DO mister Kuldeep Singh ਆਪਣਾ ਇੱਕ ਫੇਕ ਕੋਈ ਪੱਤਰਕਾਰ ਰੱਖਿਆ ਹੋਇਆ ਜਿਹਦੇ ਤੋਂ ਕੰਪਲੇਂਟਾਂ ਕਰਾਉਂਦੇ ਆ, ਸ਼ਿਕਾਇਤਾਂ ਝੂਠੀਆਂ। ਇਹਨਾਂ ਦੇ ਸਕੂਲ ਦੀ GPL school ਦਾ ਨਾਮ ਹੈਗਾ, ਉਹਦੀ ਝੂਠੀ ਕੰਪਲੇਂਟ ਉਸ ਜਾਲੀ ਪੱਤਰਕਾਰ ਤੋਂ ਕਰਵਾਈ ਤੇ ਉਸ ਕੰਪਲੇਂਟ ਨੂੰ ਫਾਈਲ ਕਰਨ ਦਾ ਪਹਿਲਾਂ 50,000 ਰੁਪਈਆ, ਵੋਟਾਂ ਆ ਗਈਆਂ ਨਗਰ ਨਿਗਮ ਦੀਆਂ, ਦੋਸਤ ਮੇਰੇ ਕੋਲ ਆਇਆ ਵੀ ਮੇਰੇ ਕੋਲ 50,000 ਰੁਪਈਆ ਮੰਗਦੇ ਆ, ਮੈਂ ਬਿਜ਼ੀ ਹੋਣ ਕਾਰਨ ਇਹਦਾ ਕੰਮ ਇਹਨੂੰ ਕਿਹਾ ਵੀ ਰੁਕ ਜਾ 15-20 ਦਿਨ। ਤੇ ਨਾਲ ਜਦੋਂ ਹੁਣ ਕੱਲ ਇਹ ਵਾਪਸ ਦੁਬਾਰਾ ਆਇਆ 50,000 ਰੁਪਈਆ ਕਹਿਣ ਵਾਸਤੇ, ਕਹਿੰਦੇ ਨਹੀਂ 50 ਨਹੀਂ, ਹੁਣ 20,000 ਰੁਪਈਆ ਨਾਲ ਫੀਸ ਲੇਟ ਲੱਗਣੀ ਹੈ, ਲੇਟ ਫੀਸ, ਰਿਸ਼ਵਤ ਲੇਟ ਹੋ ਗਈ ਤੇ ਨਾਲ 20,000 ਰੁਪਈਆ ਲੇਟ ਫੀਸ। ਤੇ ਅਸੀਂ ਅੱਜ ਆ 70,000 ਰੁਪਈਆ ਜਿਹਦੀਆਂ ਅਸੀਂ ਆ ਫੋਟੋ ਸਟੇਟਾਂ ਪਹਿਲਾਂ ਕਰਾਈਆਂ, ਕਲਰਡ ਫੋਨ ਤੇ ਵੀ ਹੈਗੀਆਂ, ਤੇ 70,000 ਰੁਪਈਆ ਇਹ ਮਨੀ ਕਲੈਕਟਰ ਰੱਖਿਆ ਹੋਇਆ ਡਿਪਟੀ DO ਕੁਲਦੀਪ ਸਿੰਘ ਹੋਰਾਂ ਨੇ ਤੇ LA ਜਿਹੜੇ ਹੈਗੇ ਆ ਲੀਗਲ ਐਡਵਾਈਜ਼ਰ ਹਰਵਿੰਦਰ ਸਿੰਘ ਹੋਰਾਂ ਨੇ।
ਵੈਸੇ ਦਿਖਾਇਓ, ਥੋੜਾ ਹੱਥ ਉੱਪਰ ਕਰੋ।
ਹਰੇਕ ਮਹਿਕਮੇ ਦੇ ਵਿੱਚ ਦੋਸਤੋ ਇਹਨਾਂ ਨੇ MC ਰੱਖੇ, MC full form ਕਹਿ ਦਈਏ ਤੇ ਮਨੀ ਕਲੈਕਟਰ। ਆਪ ਨਹੀਂ ਪੈਸੇ ਫੜਦੇ। ਵੱਡੇ ਤੋਂ ਵੱਡਾ ਅਫਸਰ ਰਿਸ਼ਵਤਖੋਰ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਆ, ਮੈਕਸੀਮਮ ਰਿਸ਼ਵਤਖੋਰ ਤੇ ਗਾਂਹ ਛੋਟੇ ਮੁਲਾਜ਼ਮ ਜਿਹੜੇ ਇਹਨਾਂ ਨੇ ਮਨੀ ਕਲੈਕਟਰ ਰੱਖੇ। ਇਹਦਾ ਨਾਂ ਹੈਗਾ ਦੋਸਤ ਦਾ ਅਮਿਤ ਮਿੱਤਲ। ਇਹ ਅਮਿਤ ਮਿੱਤਲ ਜੀ ਨੇ 70,000 ਰੁਪਈਆ ਜਸਪ੍ਰੀਤ ਕੋਲੋਂ ਲਿਆ ਤੇ ਅਸੀਂ ਬਾਹਰ ਰੋਡ ਦੇ ਉੱਤੇ ਜਾ ਕੇ ਲਿਆ ਤੇ ਇਹਦੇ ਜਸਪ੍ਰੀਤ ਦੇ ਟੈਲੀਫੋਨ ਵਗੈਰਾ ਸਾਰੇ ਗੱਡੀ 'ਚ ਰਖਾਤੇ ਵੀ ਕੋਈ ਇਹਦੇ ਕੋਲ ਸਬੂਤ ਪ੍ਰੂਫ ਨਾ ਰਵੇ। ਜਸਪ੍ਰੀਤ ਦੇ ਕੋਲੇ ਇਹਦੀ ਇੱਕ ਇੱਕ ਰਿਕਾਰਡਿੰਗ ਹੈਗੀ ਆ ਟੈਲੀਫੋਨ ਦੀ, ਇੱਕ ਇੱਕ ਗੱਲ ਰਿਕਾਰਡ ਕੀਤੀ ਹੋਈ ਹੈ। ਅੱਜ ਵੀ ਜਿਹੜਾ ਫੋਨ ਚਾਹੇ ਇਹਦੇ ਬਾਹਰ ਰਖਾਤੇ, ਅਸੀਂ ਜਸਪ੍ਰੀਤ ਦੀ ਜੇਬ ਦੇ ਵਿੱਚ ਇੱਕ ਡੱਬੀ ਪਾਈ ਸੀ ਜਿਹੜੀ ਮੇਰੇ ਫੋਨ ਨਾਲ ਅਟੈਚ ਆ। ਇਹਨਾਂ ਦੋਨਾਂ ਦੀ ਤੁਰੇ ਜਾਂਦਿਆਂ ਦੀ ਜੋ ਗੱਲ ਹੁੰਦੀ ਉਹ ਵੀ ਮੇਰੇ ਕੋਲ ਰਿਕਾਰਡਡ ਆ। ਤੇ ਆ 70,000 ਰੁਪਈਆ ਜਦੋਂ ਸਾਹਿਬ ਨੇ ਜੇਬ 'ਚ ਪਾਇਆ ਤੇ ਅਸੀਂ ਜਾ ਕੇ ਰਿਸਪੈਕਟਫੁਲੀ ਸਾਹਿਬ ਦੇ ਕੋਲੋਂ 70,000 ਵਾਪਸ ਲੈ ਲਿਆ ਵੀ ਸਾਰੇ ਪੈਸੇ ਸਾਡੇ ਆ, ਕਿਰਪਾ ਕਰੋ ਇਹ ਪੈਸੇ ਵਾਪਸ ਕਰ ਦਿਓ। ਇਹ 0% ਟੋਲਰੈਂਸ ਔਨ ਕਰਪਸ਼ਨ ਹੈਗਾ। ਇੱਕ ਗਰੀਬ ਦੋਸਤੋ ਜਾਊਗਾ ਕਿੱਥੇ, ਜਿਹਦੀ ਤਨਖਾਹ 8,000 ਰੁਪਈਆ ਕੋਈ ਕੰਮ ਕਰਾਉਣ ਜਾਂਦਾ 10,000 ਰੁਪਈਆ ਰਿਸ਼ਵਤ, ਉਹ ਕਿੱਥੋਂ ਜਵਾਕਾਂ ਦੀ ਫੀਸ ਦਊਗਾ ਤੇ ਕਿੱਥੋਂ ਰਾਸ਼ਨ ਪਾਣੀ ਦਾ ਬੰਦੋਬਸਤ ਕਰੂਗਾ? ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੀਆਂ ਸਰਕਾਰਾਂ, ਵੱਡੇ ਵੱਡੇ ਲੀਡਰ ਬੜੀਆਂ ਡੀਂਗਾਂ ਮਾਰਦੇ ਆ। ਕਦੇ ਕਿਸੇ ਨੇ ਜਿਹੜਾ ਅੰਨ੍ਹੇਵਾਹ ਲੁੱਟ ਹੋ ਰਹੀ ਹੈ ਲੋਕਾਂ ਦੀ ਸਰਕਾਰੀ ਦਫ਼ਤਰਾਂ ਦੇ ਵਿੱਚ, ਉਹਦੇ ਪਾਸੇ ਕਿਸੇ ਨੇ ਧਿਆਨ ਨਹੀਂ ਕੀਤਾ, ਕਿਉਂਕਿ ਨੈਕਸਸ ਬਣਿਆ ਹੋਇਆ, ਇਹ ਸੰਗਠਨ ਬਣਿਆ ਹੋਇਆ ਉੱਚ ਪਦਵੀਆਂ ਤੇ ਬਿਰਾਜਮਾਨ ਰਾਜਨੀਤਿਕ ਲੀਡਰ ਤੇ ਬਿਊਰੋਕ੍ਰੇਸੀ, ਸਰਕਾਰੀ ਮੁਲਾਜ਼ਮਤ। ਸੋ ਦੋਸਤੋ ਇਹ ਨੈਕਸਸ ਤੋੜਨ ਦਾ ਇੱਕ ਤੁਹਾਡੀ ਕਿਰਪਾ, ਤੁਹਾਡਾ ਸਪੋਰਟ ਹੈਗੀ ਆ, ਯਤਨ ਜ਼ਰੂਰ ਕਰਦੇ ਆ। ਕਿਸੇ ਨੇ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਤੇ ਇੱਕ ਚਿੜੀ ਉਸ ਜੰਗਲ ਦੇ ਵਿੱਚ ਸੀ, ਜਦੋਂ ਅੱਗ ਲੱਗੀ ਤੇ ਉਹ ਸਮੁੰਦਰ ਦੇ ਵਿੱਚੋਂ ਚੁੰਝ ਭਰ ਕੇ ਜੰਗਲ ਦੀ ਅੱਗ ਦੇ ਉੱਤੇ ਪਾਣੀ ਸੁੱਟਣ ਲੱਗੀ। ਕੋਈ ਬੁੱਧੀਮਾਨ ਦੋਸਤ ਉਹਨੂੰ ਕਹਿਣ ਲੱਗਾ, ਚਿੜੀਏ ਕੀ ਕਮਲ ਪੁੱਟੀ ਜਾਨੀ ਹੈ, ਤੇਰੀ ਇਸ ਚੁੰਝ ਭਰ ਕੇ ਪਾਣੀ ਸੁੱਟਣ ਨਾਲ ਅੱਗ ਨਹੀਂ ਬੁਝਣ ਲੱਗੀ। ਤੇ ਉਸ ਚਿੜੀ ਨੇ ਕੀ ਕਿਹਾ ਕਿ ਮੈਂ ਜਦੋਂ ਇਹ ਹਿਸਟਰੀ ਲਿਖੀ ਜਾਣੀ ਹੈ ਨਾ, ਇਤਿਹਾਸ ਲਿਖਿਆ ਜਾਣਾ, ਤੇ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੀ ਲਿਸਟ ਦੇ ਵਿੱਚ ਆਏਗਾ। ਦੋਸਤੋ ਅਸੀਂ ਉਹ ਆ, ਗਿਣਤੀ ਦੇ ਵਿੱਚ ਥੋੜ੍ਹੇ ਹਾਂ ਅਸੀਂ, ਪਰ ਸਾਡਾ ਨਿਸ਼ਚਾ ਜ਼ਰੂਰ ਆ ਕਿ ਇਹ ਸਾਡਾ ਧੰਦਾ ਨਹੀਂ ਹੈਗਾ, ਸਾਡੇ ਲਈ ਦੇਸ਼ ਭਗਤੀ ਆ। ਜੇ ਕੋਈ ਗਰੀਬ ਨੂੰ ਕੋਈ ਬੇਈਮਾਨ ਲੁੱਟੇਗਾ ਤੇ ਇਨਕਲਾਬ ਜਿੰਦਾਬਾਦ ਜ਼ਰੂਰ ਬੋਲਣ ਜਾਵਾਂਗੇ। ਸੋ ਮੈਂ ਜਸਪ੍ਰੀਤ ਦਾ ਰਿਣੀ ਆ, ਧੰਨਵਾਦ ਕਰਦਾ ਵੀ ਰੇਅਰ ਬੰਦੇ ਹੈਗੇ ਆ, ਬੜੇ ਘੱਟ ਗਿਣਤੀ ਦੇ ਵਿੱਚ ਬੰਦੇ ਆ ਜਿਹੜੇ ਜਿਗਰਾ ਕਰਦੇ ਆ, ਜਿਹੜੇ ਆ ਕੇ ਦੱਸਦੇ ਆ ਵੀ ਫਲਾਨਾ ਅਫਸਰ ਸਾਡੇ ਕੋਲੋਂ ਪੈਸੇ ਮੰਗਦਾ, ਨਹੀਂ ਤਾਂ ਅਫਸਰਾਂ ਨੇ ਦਬਾਈ ਇੰਨੇ ਹੋਏ ਆ, ਕਿਸੇ ਦੀ ਕਿਤੇ ਸੁਣਵਾਈ ਹੈ ਨਹੀਂਗੀ। ਇਹੀ ਗੱਲ ਜੇ ਕਿਤੇ ਕੰਪਲੇਂਟ ਕੀਤੀ ਹੁੰਦੀ, ਲੈ ਇਹ ਕੰਪਲੇਂਟ ਐ ਚੰਗੀ ਤਰ੍ਹਾਂ ਟਾਈਟ ਹੋ ਕੇ ਕਿਤੇ ਨਾ ਕਿਤੇ ਧੂੜ ਦੇ ਵਿੱਚ ਰੱਦੀ ਦੀ ਟੋਕਰੀ 'ਚ ਸੁੱਟਣੀ ਸੀ ਇਹਨਾਂ ਨੇ। ਸੋ ਮੈਂ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਾਡੇ ਸੈਕਟਰੀ ਐਜੂਕੇਸ਼ਨ, ਉਹਨਾਂ ਨਾਲ ਟੈਲੀਫੋਨ ਤੇ ਰਾਬਤਾ ਕਰਨ ਦਾ ਯਤਨ ਕੀਤਾ। ਉਹ
ਗੁਰਪਿਆਰਿਓ, ਇੱਕ ਚੰਗਾ ਨੁਮਾਇੰਦਾ ਉਹੀ ਹੈ ਜੋ ਹੱਕ ਸੱਚ ਦੀ ਆਵਾਜ਼ ਕਰਦਾ ਹੋਵੇ, ਕਿਸੇ ਦੇ ਨਾਲ ਧੱਕੇਸ਼ਾਹੀ ਨਾ ਹੋਣ ਦਿੰਦਾ ਹੋਵੇ ਤੇ ਨਾ ਕਿਸੇ ਦੇ ਨਾਲ ਕਦੀ ਧੱਕਾ ਕਰਦਾ ਹੋਵੇ। simarjit singh bains ਇੱਕ ਉਹ ਸ਼ਖਸੀਅਤ ਨੇ ਜੋ ਹਮੇਸ਼ਾ ਹੱਕ ਸੱਚ ਦੀ ਆਵਾਜ਼ ਚੱਕਦੇ ਨੇ ਤੇ ਜਿੱਥੇ ਵੀ ਭ੍ਰਸ਼ਟਾਚਾਰ, ਧੋਖਾਧੜੀ ਹੋ ਰਹੀ ਹੋਵੇ, ਉੱਥੇ ਆਪ ਪਹੁੰਚ ਕੇ ਛਾਪੇਮਾਰੀ ਕਰਕੇ ਜੱਗ ਜ਼ਾਹਿਰ ਕਰਦੇ ਨੇ। ਫਿਰ ਚਾਹੇ ਗੱਲ ਕਿਸੇ ਸੰਤਰੀ ਦੀ ਹੋਵੇ, ਮੰਤਰੀ ਦੀ ਹੋਵੇ, ਪੁਲਿਸ ਦੇ ਮੁਲਾਜ਼ਮਾਂ ਦੀ ਹੋਵੇ ਜਾਂ ਰੇਤ ਦੀਆਂ ਖੱਡਾਂ ਜਾਂ ਭੂ ਮਾਫੀਆ ਦੀ, ਹਰ ਥਾਂ ਦੇ ਉੱਤੇ ਆਪ ਇਹ ਪੁੱਜ ਕੇ ਛਾਪੇਮਾਰੀ ਕਰਕੇ ਲਾਈਵ ਵੀਡੀਓਜ਼ ਬਣਾ ਕੇ ਦੁਨੀਆ ਨੂੰ ਵਿਖਾਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਕਰਪਸ਼ਨ ਪੰਜਾਬ ਦੇ ਵਿੱਚ ਘਰ ਕਰਕੇ ਬੈਠੀ ਹੋਈ ਹੈ। ਤੇ ਜੇਕਰ ਹਰ ਪੋਲੀਟੀਕਲ ਪਾਰਟੀ ਦੇ ਲੀਡਰਸ ਅਜਿਹੇ ਸੁਭਾਅ ਦੇ ਹੋਣ, ਅਜਿਹੀ ਨੀਅਤ ਦੇ ਹੋਣ, ਤਾਂ ਫਿਰ ਪੰਜਾਬ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਰਹੇ ਹੀ ਨਾ, ਪੰਜਾਬ ਦੇ ਸਿਰ ਕਦੇ ਕਰਜ਼ੇ ਦੀ ਪੰਡ ਆਵੇ ਹੀ ਨਾ। ਪਰ ਬਦਕਿਸਮਤੀ ਹੈ ਕਿ ਜ਼ਿਆਦਾਤਰ ਲੀਡਰ ਅਜਿਹੇ ਨੇ ਜੋ ਸਿਰਫ ਉੱਚ ਅਹੁਦਿਆਂ ਤੇ ਬਹਿ ਕੇ ਆਪਣਾ ਘਰ ਭਰਨਾ ਚਾਹੁੰਦੇ ਨੇ। ਲੋਕ ਫਿਰ ਚਾਹੇ ਆਵਾਮ ਫਿਰ ਚਾਹੇ ਭੁੱਖੀ ਕਿਉਂ ਨਾ ਮਰਦੀ ਹੋਵੇ, ਨਸ਼ਿਆਂ ਦੇ ਵਿੱਚ ਚਾਹੇ ਜਵਾਨ ਪੀੜ੍ਹੀ ਕਿਉਂ ਨਾ ਸੜਦੀ ਹੋਵੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ ਕਿ ਆਉਣ ਵਾਲੀਆਂ 2019 ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾਵੇਗੀ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।